ਇਹ ਇਨਸਾਨ ਜਿਹੜਾ ਨਾ, ਇਨਸਾਨ ਹੁੰਦਾ ਹੀ ਉਹ ਆ ਜਿਹੜਾ ਲੋਕਾਂ ਦੇ ਕੰਮ ਆਵੇ, ਆਪਦੇ ਭਰਾਵਾਂ ਦੇ ਕੰਮ ਆਵੇ ਤੇ ਜਦੋਂ ਕੋਈ ਬਿਪਤਾ ਪੈਂਦੀ ਆ, ਆਪਦੇ ਹਲਕੇ ਦੇ, ਆਪਦੇ ਇਲਾਕੇ ਦੇ ਲੋਕਾਂ ਨਾਲ ਐ ਚਟਾਨ ਬਣ ਕੇ ਖੜ੍ਹ ਜੇ। ਪਹਿਲੀ ਤੇ ਗੱਲ ਵੀ ਇੱਕ ਘਰ ਤੋਂ 84 ਪਿੰਡ ਵਸ ਗਏ, ਤੇ ਫਿਰ ਇਹ ਤੇ ਗੱਲ ਵਾਕਈ ਮੰਨਣ ਚ ਆਉਂਦੀ ਆ ਵੀ ਵਾਕਈ ਇਸ ਤਰ੍ਹਾਂ ਹੀ ਦੁਨੀਆ ਵਧੀ ਹੋਊਗੀ ਵੀ ਜਦੋਂ ਸੱਤ ਆਇਆ ਸੀ ਨਾ, ਉਹ 20 ਰੁਪਈਆਂ ਦੀ ਐਫਡੀ ਜਿਹੜੀ ਬਾਬਾ ਨਾਨਕ ਜੀ, ਗੁਰੂ ਨਾਨਕ ਪਾਤਸ਼ਾਹ ਕਰਾ ਗਏ ਆ, ਉਹਦਾ ਵਿਆਜ ਹਜ਼ਾਰਾਂ ਅਰਬਾਂ ਕਰੋੜ ਰੁਪਈਆ ਬਣ ਗਿਆ ਵਾ। ਅੱਜ ਜੇ ਇਹ ਪੰਜਾਬ ਦੇ ਲੋਕ ਭਾਵੇਂ ਕਿਸੇ ਦੂਜੀ ਸਟੇਟ 'ਚ ਜਾਂ ਦੂਜੇ ਦੇਸ਼ 'ਚ ਕਿਤੇ ਵੀ ਕੋਈ ਤਰਾਸਦੀ ਆਉਂਦੀ ਆ, ਹੜ੍ਹ ਆਉਂਦੇ ਆ ਜਾਂ ਕਿਤੇ ਭੁਚਾਲ ਆਉਂਦਾ, ਜਾ ਕੇ ਉੱਥੇ ਕੱਪੜਿਆਂ ਦੇ, ਪੈਸਿਆਂ ਦੇ ਲੰਗਰ, ਦਵਾਈਆਂ ਦੇ ਲੰਗਰ, ਰੋਟੀ ਪਾਣੀ ਦੇ ਲੰਗਰ, ਹਰ ਤਰ੍ਹਾਂ ਦਾ ਲੰਗਰ ਲੱਗ ਜਾਂਦਾ ਵਾ। ਉਹ ਤਾਂ ਹੀ ਲੱਗ। ਤੇ ਇਹ ਤੇ ਵੇਖੋ ਜੀ, ਮੰਜਿਓਂ ਭੌਂ ਨੇੜੇ ਹੀ ਆ, ਇਹ ਪਤਾ ਨਹੀਂ ਹੁੰਦਾ ਕਿਹੜੇ ਵੇਲੇ ਕਿਹਦੇ ਤੇ ਕਿਹੜਾ ਵੇਲਾ ਆ ਜਾਣਾ। ਇਹ ਤੇ ਸਮੇਂ ਦੀ ਖੇਡ ਆ। ਜੇ ਉਦੋਂ 1947 ਚ ਸਾਡੇ ਪਰਿਵਾਰਾਂ ਨੂੰ, ਸਾਡੇ ਬਜ਼ੁਰਗਾਂ ਨੂੰ ਇੱਥੇ ਆ ਕੇ ਲੋਕਾਂ ਸਾਂਭਿਆ, ਤੇ ਜੇ ਅੱਜ ਇਹਨਾਂ ਤੇ ਬਿਪਤਾ ਪਈ ਤੇ ਸਾਡਾ ਨਹੀਂ ਫਰਜ਼ ਬਣਦਾ ਵੀ ਅਸੀਂ ਇਹਨਾਂ ਨੂੰ ਸਾਂਭੀਏ, ਇਹਨਾਂ ਦੀ ਮਦਦ ਕਰੀਏ? ਤੇ ਸਮੇਂ ਦਾ ਤੇ ਪਤਾ ਕੋਈ ਨਹੀਂ ਹੁੰਦਾ, ਸਮਾਂ ਬਲਵਾਨ ਬੜਾ, ਸਮੇਂ ਦਾ ਪਤਾ ਹੀ ਕੋਈ ਨਹੀਂ ਕਿਸ ਨੂੰ ਘੁੰਮ ਜਾਣੀ ਗੇਮ, ਸਮੇਂ ਦਾ ਪਤਾ। ਦੇਖੋ, 15 ਸਾਲ ਅਕਾਲੀ ਦਲ ਦੀ ਸਰਕਾਰ ਰਹੀ, 15 ਸਾਲ ਰਾਜ ਕੀਤਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ, ਤੇ ਹੁਣ ਸਰਦਾਰ ਸੁਖਬੀਰ ਸਿੰਘ ਬਾਦਲ ਆਂਦਾ ਵੀ ਸਾਨੂੰ ਹੁਣ ਮੌਕਾ ਦੇ ਦਿਓ ਇੱਕ ਤੇ ਸਾਰੇ ਬੰਨ ਪੱਕੇ ਕਰ ਦਿਆਂਗੇ। ਤੇ 15 ਸਾਲ ਇਹ ਸੁੱਤੇ ਰਹੇ ਆ, ਜਦੋਂ ਰਾਜ ਸੀ ਇਹਨਾਂ ਦਾ, ਉਦੋਂ ਕਿਉਂ ਨਾ ਬੰਨ ਪੱਕੇ ਕੀਤੇ? ਉਦੋਂ ਲਾਉਂਦੇ ਪੱਥਰ ਆ ਜਿਹੜਾ ਲਾਉਣਾ ਸੀ। ਰੇਤ ਆ, ਉਹ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪਾਲਿਸੀ ਬਣਾਤੀ ਆ। ਰੇਤ ਜਿਹੜੀ ਆ ਉਹ ਕਿਸਾਨ ਭਾਵੇਂ ਆਪ ਵੇਚ ਲੇ, ਭਾਵੇਂ ਆਪ ਚੁੱਕ ਲੇ ਤੇ ਭਾਵੇਂ ਕਿਸੇ ਨੂੰ ਚੁਕਾ ਦੇ। ਤੇ ਜਿਹੜੀ ਭਲ ਆ ਉਹ ਯਾਰ ਸਾਡੇ ਭਰਾ ਨੇ, ਅਸੀਂ ਇਹਨਾਂ ਦੀਆਂ ਬਾਹਾਂ ਫੜਾਂਗੇ, ਅਸੀਂ ਨਾਲ ਡਟਾਂਗੇ, ਅਸੀਂ ਕੋਈ ਇਹਨਾਂ ਤੇ ਅਹਿਸਾਨ ਨਹੀਂ ਕਰਨਾ, ਅਸੀਂ ਆਪਦੀ ਮਦਦ ਕਰਨੀ ਆ। ਇਹ ਸਾਡੇ ਭਰਾ ਨੇ, ਸਾਡੇ ਪਰਿਵਾਰ ਨੇ। 2020 ਹੀ ਕਰੋਨਾ ਦਾ ਟਾਈਮ, ਕਰੋਨਾ ਵੇਲੇ ਵੀ ਆਪਾਂ ਆਪਦੀ ਜੇਬ ਚੋਂ, ਆਪਾਂ ਕਾਹਦੀ ਜੇਬ ਚੋਂ, ਬਾਬੇ ਨਾਨਕ ਨੇ ਮਿਹਰ ਕੀਤੀ, ਆਪਾਂ ਸੇਵਾਦਾਰ ਆ, ਆਪਾਂ ਸੇਵਾ ਕੀਤੀ। ਉਦੋਂ ਜਿਹਨੂੰ ਲੋੜ ਸੀ ਹਰ ਘਰ ਤੱਕ ਆਪਾਂ ਰਾਸ਼ਨ ਪਹੁੰਚਾਇਆ। ਫਿਰ ਉਦੋਂ ਨਾ ਮੈਂ ਸਰਕਾਰ 'ਚ ਹਾਂ, ਨਾ ਮੈਂ ਕੋਈ ਮੰਤਰੀ ਹਾਂ, ਨਾ ਮੈਂ ਕੋਈ ਸੰਤਰੀ ਹਾਂ, ਕਿਸੇ ਰੈਂਕ ਤੇ ਨਹੀਂ ਹਾਂ। 2020 'ਚ ਵੀ ਆਪਾਂ ਜਿੰਨੇ ਜੋਗੇ ਹਾਂ ਬਾਬੇ ਨਾਨਕ ਦੇ ਹੁਕਮਾਂ ਤੇ ਆਪਾਂ ਉਦੋਂ ਵੀ ਸੇਵਾ ਕੀਤੀ। ਫਿਰ ਆ 2023 'ਚ ਹੜ੍ਹ ਆਏ, ਉਦੋਂ ਵੀ ਇਸੇ ਤਰ੍ਹਾਂ ਨੁਕਸਾਨ ਹੋਇਆ, ਇਸ ਤਰ੍ਹਾਂ ਹੀ ਮਹੀਨਾ ਲਗਾਤਾਰ ਪਾਣੀ ਚੱਲਿਆ। ਪਹਿਲੇ ਦਿਨ ਤੋਂ ਜਿੱਦਣ ਪਾਣੀ ਆ ਗਿਆ ਉਦੋਂ ਤੋਂ ਲੈ ਕੇ ਮੈਂ ਲੋਕਾਂ ਦੇ ਵਿੱਚ ਰਿਹਾ। ਕੋਈ ਇਹ ਨਹੀਂ ਕਹਿ ਸਕਦਾ ਵੀ 23 ਚ ਨਹੀਂ ਲਾਲਜੀਤ ਭੁੱਲਰ ਆਇਆ। ਉਦੋਂ ਨਾ ਤੇ ਲੱਭਾ ਕੋਈ ਸੁਖਬੀਰ, ਨਾ ਕੋਈ ਕਾਂਗਰਸੀ ਲੱਭਾ, ਨਾ ਕੋਈ ਬੀਜੇਪੀ ਵਾਲਾ ਲੱਭਾ, ਨਾ ਕੋਈ ਅਕਾਲੀ ਲੱਭਾ, ਕੋਈ ਨਹੀਂ ਲੱਭਾ 23 ਚ। 23 ਚ ਆਉਂਦੇ ਰਹੇ ਨਾ ਤੁਸੀਂ ਕਵਰੇਜ ਕਰਨ?
ਸਤਾਈ ਕਰਕੇ ਆ ਗਏ।
ਤੁਸੀਂ 23 ਚ ਕਵਰੇਜ ਕਰਨ ਆਉਂਦੇ ਰਹੇ, ਆਇਆ ਕੋਈ? ਲਾਲਜੀਤ ਭੁੱਲਰ ਤੇ ਇਹਨਾਂ ਦੇ ਵਿੱਚ ਰਿਹਾ। ਮੈਂ ਕੋਈ ਅਹਿਸਾਨ ਨਹੀਂ ਕੀਤਾ, ਕੋਈ ਉਦੋਂ ਇਲੈਕਸ਼ਨ ਨਹੀਂ, ਮੈਂ ਕੋਈ ਮਿੱਟੀ ਦਾ ਤੋੜਾ ਚੁੱਕਿਆ, ਪਹਿਲਾਂ ਲਾਲਜੀਤ ਭੁੱਲਰ ਨੇ ਮੋਢੇ ਤੇ ਚੁੱਕਿਆ, ਮੁੜ ਕੇ ਚੰਨੀ ਨੂੰ ਵੀ ਚੁਕਾਤਾ, ਮੁੜ ਕੇ ਸਾਰਿਆਂ ਨੂੰ ਚੁਕਾਤਾ। ਤਾਂ ਆਪਾਂ ਹੀ ਚੁਕਾਏ ਆ ਤੋੜੇ। ਕਹੀ ਵੀ ਲਾਲਜੀਤ ਭੁੱਲਰ ਨੇ ਪਹਿਲਾਂ 23 ਚ ਵੀ ਫੜੀ ਸੀ, ਉਦੋਂ 23 ਚ ਵੀ ਮੋਢੇ ਤੇ ਤੋੜਾ ਲਾਲਜੀਤ। ਆਪਾਂ ਕੋਈ ਨਾਟਕ ਨਹੀਂ ਕੀਤਾ, ਜਿਹੜਾ ਮਰਜ਼ੀ ਮੇਰੇ ਨਾਲ ਲੀਡਰ ਆ ਜੇ, 2 ਘੰਟੇ 3 ਘੰਟੇ ਲਾਉਣਾ, ਸਾਰੀ ਦਿਹਾੜੀ ਤੋੜਾ ਚੁੱਕਣਾ, ਕਹੀ ਵਾਹੁਣੀ ਵਾਹ ਲੈਣ। ਉਹ ਮੈਂ ਵੀ ਕਿਸਾਨ ਹਾਂ, ਮੈਂ ਹੱਥੀਂ ਖੇਤੀ ਕਰਦਾ ਹਾਂ।
ਪੰਜਾਬ ਦੇ ਕੈਬਨਿਟ ਮੰਤਰੀ ਤੇ ਸੀਨੀਅਰ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਆਪਣੇ ਹਲਕੇ ਦੀ ਫੇਰ ਸਾਰ ਲੈਣ ਪਹੁੰਚੇ ਨੇ ਕਿ ਪਾਣੀ ਲਹਿਣ ਤੋਂ ਬਾਅਦ ਜਿਹੜੇ ਕੀ ਕਿਸਾਨਾਂ ਦੇ ਹਾਲਾਤ ਨੇ, ਕਿਉਂਕਿ ਅਸਲ ਜਿਹੜੀ ਹੁਣ ਮਦਦ ਦੀ ਲੋੜ ਪੈਣੀ ਹੈ ਸਰਕਾਰ ਦੀ ਵੀ ਤੇ ਭਰਾਵਾਂ ਦੀ ਬਾਂਹ ਫੜਨ ਦੀ ਵੀ। ਸਾਡੇ ਨਾਲ ਬਣੇ ਨੇ, ਆਓ ਆਪਾਂ ਗੱਲਬਾਤ ਕਰਕੇ ਜਾਣਦੇ ਹਾਂ। ਮੰਤਰੀ ਸਾਹਿਬ, ਤੁਸੀਂ ਬਹੁਤ ਵਧੀਆ ਉਪਰਾਲਾ, ਅਸੀਂ ਵੀ ਤੁਹਾਨੂੰ ਦਿਲੋਂ ਸਲਾਮ ਕਰਦੇ ਹਾਂ। ਮੇਰੀ 25 ਸਾਲ ਦੀ ਪੱਤਰਕਾਰੀ ਵਿੱਚ ਮੈਂ ਕੋਈ ਮੰਤਰੀ ਨਹੀਂ ਵੇਖਿਆ ਜਿਹੜੀ ਇੰਨੀ ਸੇਵਾ ਹੜ੍ਹ ਪੀੜਤਾਂ ਲਈ ਕਰਦਾ ਹੋਵੇ।
ਦੇਖੋ, ਸਾਡਾ ਫਰਜ਼ ਬਣਦਾ, ਅਖਲਾਕੀ ਫਰਜ਼ ਬਣਦਾ। ਇਹ ਇਨਸਾਨ ਜਿਹੜਾ ਨਾ, ਇਨਸਾਨ ਹੁੰਦਾ ਹੀ ਉਹ ਆ ਜਿਹੜਾ ਲੋਕਾਂ ਦੇ ਕੰਮ ਆਵੇ, ਆਪਦੇ ਭਰਾਵਾਂ ਦੇ ਕੰਮ ਆਵੇ। ਤੇ ਜਦੋਂ ਕੋਈ ਬਿਪਤਾ ਪੈਂਦੀ ਆ, ਆਪਦੇ ਹਲਕੇ ਦੇ, ਆਪਦੇ ਇਲਾਕੇ ਦੇ ਲੋਕਾਂ ਨਾਲ ਐ ਚਟਾਨ ਬਣ ਕੇ ਖੜ੍ਹ ਜੇ। ਪਹਿਲੀ ਤੇ ਗੱਲ, ਕਿਰਪਾ ਕਰੇ ਪ੍ਰਮਾਤਮਾ, ਇਹੋ ਜਿਹੀ ਆਫਤ ਹੀ ਨਾ ਆਵੇ ਤੇ ਕਿਸੇ ਨੂੰ ਲੋੜ ਨਾ ਪਾਵੇ। ਅਸੀਂ ਆਈਏ, ਚੰਗੇ ਸਮੇਂ ਤੇ ਆਈਏ ਤੇ ਚੰਗੇ ਸਮੇਂ ਤੇ ਭਰਾਵਾਂ ਨਾਲ ਹੱਸ ਖੇਡ ਕੇ, ਉਹਨਾਂ ਦੇ ਪਰਿਵਾਰ ਨਾਲ, ਬੱਚਿਆਂ ਨਾਲ ਮਿਲ ਮਿਲਾ ਕੇ ਤੇ ਅਸੀਂ ਵਾਪਸ ਜਾਈਏ। ਇਹੋ ਜਿਹੀ ਤਰਾਸਦੀ ਨਾ ਆਵੇ ਤੇ ਨਾ ਕਿਸੇ ਨੂੰ ਸਾਡੀ ਲੋੜ ਪਾਵੇ। ਬਾਕੀ ਇਹ ਭਰਾ ਨੇ, ਪਰਿਵਾਰ ਆ ਸਾਡਾ। ਬਾਕੀ ਪੁਰਾਣੇ ਸਮਿਆਂ 'ਚ ਅਸੀਂ ਤੇ ਬਜ਼ੁਰਗਾਂ ਤੋਂ ਇਹੋ ਸੁਣਦੇ ਹੁੰਦੇ ਹਾਂ ਵੀ ਜਦੋਂ ਪੁਰਾਣੇ ਸਮੇਂ ਸਤਯੁਗ ਸੀ, ਇੱਕ ਬੰਦਾ ਸੀ ਤੇ ਇੱਕ ਮਾਤਾ ਸੀ, ਤੇ ਉਹਦੇ ਤੋਂ ਹੀ ਗਾਂਹ ਬੱਚੇ ਪੈਦਾ ਹੋਏ ਤੇ ਗਾਂਹ ਪੈਦਾ ਹੁੰਦਿਆਂ ਹੁੰਦਿਆਂ ਪਰਿਵਾਰ ਬਣਦੇ ਗਏ ਤੇ ਪਰਿਵਾਰ ਵੱਡੇ ਹੁੰਦੇ ਗਏ ਤੇ ਉਹਦੇ ਤੋਂ ਸਾਰੀ ਦੁਨੀਆ ਬਣੀ। ਤੇ ਜੇ ਇਹ ਚੀਜ਼ ਵੇਖੀਏ ਆਪਾਂ, ਫਿਰ ਤੇ ਆਪਾਂ ਸਾਰੇ ਭੈਣ ਭਰਾ ਹੀ ਆ, ਕੋਈ ਫਰਕ ਥੋੜ੍ਹਾ, ਬਾਬਾ ਤੇ ਮਾਂ ਤੇ ਇੱਕੋ ਹੀ ਆ, ਫਿਰ ਆਪਾਂ ਸਾਰੇ ਹੀ ਭੈਣ ਭਰਾ ਆ। ਤੇ ਹੈਗੀ ਵੀ ਗੱਲ ਇਸ ਤਰ੍ਹਾਂ ਹੀ ਆ। ਹੁਣ ਕਈ ਵੇਖੀਦੇ ਆ, ਜੇ ਸਾਡੇ ਭੁੱਲਰਾਂ ਦੇ ਲਾ ਲਓ, ਭੁੱਲਰਾਂ ਦਾ ਪਹਿਲਾਂ ਇੱਕ ਪਰਿਵਾਰ ਸੀ, ਉਹ ਇੱਕ ਪਰਿਵਾਰ ਉੱਠ ਕੇ ਇੱਧਰ ਲਾਹੌਰ ਦੇ ਕਸੂਰ ਸ਼ਹਿਰ 'ਚ ਜਾ ਕੇ ਬੈਠਾ। ਉੱਥੋਂ ਉੱਠਦਿਆਂ ਕੋਈ, ਉਦੋਂ ਜ਼ਮੀਨਾਂ ਵਿਹਲੀਆਂ ਹੁੰਦੀਆਂ ਸੀ, ਬੇਬਾਦ ਜ਼ਮੀਨਾਂ ਪਈਆਂ ਹੁੰਦੀਆਂ ਸੀ। ਉਹ ਇੱਕ ਦੇ ਹੋਏ ਪੰਜ ਪੁੱਤ, ਕਿਸੇ ਦੇ ਹੋਏ ਸੱਤ ਪੁੱਤ, ਕਿਸੇ ਦੇ 10, ਉੱਠਦਿਆਂ ਉੱਠਦਿਆਂ ਵਸਦੇ ਵਸਦੇ 84 ਪਿੰਡ ਵਸ ਗਏ ਭੁੱਲਰਾਂ ਦੇ। ਵੀ ਇੱਕ ਘਰ ਤੋਂ 84 ਪਿੰਡ ਵਸ ਗਏ। ਤੇ ਫਿਰ ਇਹ ਤੇ ਗੱਲ ਵਾਕਈ ਮੰਨਣ ਚ ਆਉਂਦੀ ਆ ਵੀ ਵਾਕਈ ਇਸ ਤਰ੍ਹਾਂ ਹੀ ਦੁਨੀਆ ਵਧੀ ਹੋਊਗੀ ਵੀ ਜਦੋਂ ਸਤਯੁਗ ਸੀ ਉਦੋਂ ਇੱਕ ਬਾਬਾ ਤੇ ਇੱਕ ਮਾਤਾ ਸੀ, ਉਹਦੇ ਬੱਚੇ ਹੋਏ ਤੇ ਉਹਨਾਂ ਬੱਚਿਆਂ ਤੋਂ ਗਾਂਹ ਦੁਨੀਆ ਤੁਰੀ ਤੇ ਉਹ ਵੱਧਦੇ ਵੱਧਦੇ ਪਹਿਲਾਂ ਪਿੰਡ ਵਸੇ, ਮੁੜ ਕੇ ਸ਼ਹਿਰ ਵਸੇ, ਮੁੜ ਕੇ ਦੇਸ਼ ਵਸਦੇ ਗਏ, ਦੁਨੀਆ ਵੱਧਦੀ ਗਈ। ਇਹ ਗੱਲ ਤੇ ਵਾਕਈ ਮੰਨਣ ਚ ਆਉਂਦੀ ਹੈ। ਤੇ ਜੇ ਕੋਈ ਆਪਾਂ ਵੇਖੋ ਕਰਦੇ ਆ ਕੁਝ, ਇਹ ਕੋਈ ਆਪਾਂ ਨਹੀਂ ਕਰਦੇ, ਬਾਬਾ ਨਾਨਕ ਹੀ ਕਰਦਾ। ਇਹ ਬਾਬੇ ਨਾਨਕ ਦੀ ਰਹਿਮਤ ਆ, ਬਾਬੇ ਨਾਨਕ ਦੀ ਮਿਹਰ ਆ। ਜੇ ਕੋਈ ਕਿਸੇ ਭੈਣ ਭਰਾ ਦੀ ਬਾਂਹ ਫੜਦਾ ਨਾ, ਉਹ ਜੋ ਕੁਝ ਦਿੱਤਾ ਵਾ ਬਾਬੇ ਨਾਨਕ ਦਾ ਹੀ ਆ। ਜਿਹੜਾ ਬਾਬੇ ਨਾਨਕ ਨੇ 20 ਰੁਪਈਆਂ ਦਾ ਲੰਗਰ ਲਾਇਆ ਸੀ ਨਾ, ਉਹ 20 ਰੁਪਈਆਂ ਦੀ ਐਫਡੀ ਜਿਹੜੀ ਬਾਬਾ ਨਾਨਕ ਜੀ, ਗੁਰੂ ਨਾਨਕ ਪਾਤਸ਼ਾਹ ਕਰਾ ਗਏ ਆ, ਉਹਦਾ ਵਿਆਜ ਹਜ਼ਾਰਾਂ ਅਰਬਾਂ ਕਰੋੜ ਰੁਪਈਆ ਬਣ ਗਿਆ ਵਾ। ਅੱਜ ਜੇ ਇਹ ਪੰਜਾਬ ਦੇ ਲੋਕ ਭਾਵੇਂ ਕਿਸੇ ਦੂਜੀ ਸਟੇਟ 'ਚ ਜਾਂ ਦੂਜੇ ਦੇਸ਼ 'ਚ ਕਿਤੇ ਵੀ ਕੋਈ ਤਰਾਸਦੀ ਆਉਂਦੀ ਆ, ਹੜ੍ਹ ਆਉਂਦੇ ਆ ਜਾਂ ਕਿਤੇ ਭੁਚਾਲ ਆਉਂਦਾ, ਜਾ ਕੇ ਉੱਥੇ ਕੱਪੜਿਆਂ ਦੇ, ਪੈਸਿਆਂ ਦੇ ਲੰਗਰ, ਦਵਾਈਆਂ ਦੇ ਲੰਗਰ, ਰੋਟੀ ਪਾਣੀ ਦੇ ਲੰਗਰ, ਹਰ ਤਰ੍ਹਾਂ ਦਾ ਲੰਗਰ ਲੱਗ ਜਾਂਦਾ ਵਾ। ਉਹ ਤਾਂ ਹੀ ਲੱਗਦੇ ਆ, ਬਾਬੇ ਨਾਨਕ ਦੀ ਜਿਹੜੀ ਐਫਡੀ, ਉਹਨੂੰ ਵਿਆਜ ਪੈ ਪੈ ਕੇ, ਪੈ ਪੈ ਕੇ ਹਜ਼ਾਰਾਂ ਅਰਬਾਂ ਲੱਖਾਂ ਕਰੋੜ ਰੁਪਈਆ ਇਕੱਠਾ ਹੋ ਗਿਆ। ਤੇ ਉਹ ਬਸ ਪੰਜਾਬ ਦੇ ਲੋਕਾਂ ਦੀ ਬਾਬਾ ਨਾਨਕ ਜਿਹੜੀ ਆ ਉਹ ਸੇਵਾ ਲਾਉਂਦਾ, ਡਿਊਟੀ ਲਾਉਂਦਾ ਬਾਬਾ ਨਾਨਕ, ਤੇ ਲੋਕ ਆਪਦੀ ਡਿਊਟੀ ਨਿਭਾਈ ਜਾਂਦੇ ਆ। ਉਹ ਡਿਊਟੀ ਆਪਾਂ ਨਿਭਾਈ ਆ। ਜੇ ਕੋਈ ਆਪਾਂ ਕੀਤਾ ਨਾ, ਉਹ ਜੋ ਬਾਬੇ ਨਾਨਕ ਨੇ ਆਪਾਂ ਨੂੰ ਹੁਕਮ ਲਾਇਆ ਸੱਚੇ ਪਾਤਸ਼ਾਹ ਨੇ, ਆਪਾਂ ਉਹਦੇ ਹੁਕਮ ਅਨੁਸਾਰ ਹੀ ਕੰਮ ਕੀਤਾ। ਆਪਾਂ ਕੋਈ ਕਿਸੇ ਦੇ ਸਿਰ ਅਹਿਸਾਨ ਨਹੀਂ ਕੀਤਾ। ਜੇ ਇੱਕ ਭਰਾ ਨੂੰ ਕੋਈ ਘਾਟਾ ਪੈ ਗਿਆ ਕਿਸੇ ਚੀਜ਼ ਚੋਂ, ਜੇ ਦੂਜੇ ਭਰਾ ਨੇ ਮਦਦ ਕਰਤੀ ਆ, ਤੇ ਇਹਦੇ 'ਚ ਕੋਈ ਅਹਿਸਾਨ ਨਹੀਂ ਗਾ। ਭਰਾ ਭਰਾ ਤੋਂ ਮਦਦ ਲੈ ਵੀ ਸਕਦਾ ਤੇ ਭਰਾ ਭਰਾ ਨੂੰ ਮਦਦ ਦੇ ਵੀ ਸਕਦਾ। ਤੇ ਵੇਖੋ, ਮੈਂ ਤੇ 1947 ਦੀ ਗੱਲ ਕਰੂੰਗਾ। ਲਗਭਗ 10 ਲੱਖ ਬੰਦਾ ਉਦੋਂ ਮਰਿਆ ਜਦੋਂ ਉਜਾੜਾ ਪਿਆ 1947 'ਚ, ਤੇ 1.5 ਕਰੋੜ ਤੋਂ ਵੱਧ ਲੋਕ ਉੱਜੜ ਕੇ ਇੱਧਰੋਂ ਉੱਧਰ ਤੇ ਉੱਧਰੋਂ ਇੱਧਰ ਆਏ। 1.5 ਕਰੋੜ ਤੋਂ ਵੱਧ ਲੋਕ। ਸਾਡੇ ਪਰਿਵਾਰ ਵੀ ਪਾਕਿਸਤਾਨੋਂ ਆਏ, ਲਾਹੌਰ ਡਿਸਟ੍ਰਿਕਟ ਸੀ ਸਾਡੀ। ਜਦੋਂ ਪਾਕਿਸਤਾਨੋਂ ਆਏ ਆ ਇੱਧਰ, ਆਉਂਦਿਆਂ ਥੋੜ੍ਹਾ ਘਰ ਮਿਲ ਗਏ, ਆਉਂਦਿਆਂ ਥੋੜ੍ਹਾ ਜ਼ਮੀਨਾਂ ਅਲਾਟ ਹੋ ਗਈਆਂ ਸੀ। ਆਉਂਦਿਆਂ ਇੱਥੇ ਆ ਕੇ ਆਪਦੇ ਰਿਸ਼ਤੇਦਾਰਾਂ ਤੋਂ ਜਾਂ ਕਿਸੇ ਜਾਣ ਪਛਾਣ ਵਾਲੇ ਕੋਲ ਆ ਕੇ ਬੈਠੇ। ਫਿਰ ਉੱਥੇ ਪਸ਼ੂ ਬੰਨ੍ਹੇ। ਪਸ਼ੂ ਕਿਤੇ ਥੋੜ੍ਹੇ ਥੋੜ੍ਹਾ ਸੀ, ਵੱਡੇ ਟੱਬਰ ਹਨ, ਵੱਡੇ ਪਰਿਵਾਰ, 200-300 ਪਸ਼ੂ ਸੀ ਸਾਡੇ ਕੋਲ, ਜਿਹੜਾ ਸਾਡਾ ਪਰਿਵਾਰ ਸੀ। ਫਿਰ ਜਿਹਦੇ ਕੋਲ ਆ ਕੇ ਬੈਠੇ, ਉਹਨਾਂ ਨੇ ਇਹੋ ਕਿਹਾ ਵੀ ਤੁਹਾਡੇ ਹੀ ਪੱਠੇ ਜਿੰਨੇ ਮਰਜ਼ੀ ਚਾਰ ਲਓ। ਉਹਨਾਂ ਆਪਦੇ ਪਸ਼ੂਆਂ ਨੂੰ ਭਾਵੇਂ ਪੱਠੇ ਪਾਏ ਨਹੀਂ ਪਾਏ, ਸਾਡੇ ਪਸ਼ੂਆਂ ਲਈ ਉਹਨਾਂ ਪੱਠੇ ਵਾਧੂ ਰੱਖੇ। ਫਿਰ ਸਾਡੇ ਪਰਿਵਾਰਾਂ ਨੂੰ ਉਹਨਾਂ ਆਪ ਭਾਵੇਂ ਰੋਟੀ ਅੱਧੀ ਖਾ ਲਈ ਹੋਊ, ਸਾਡੇ ਪਰਿਵਾਰਾਂ ਨੂੰ ਉਹਨਾਂ ਰਜਾ ਕੇ ਰੋਟੀ ਖਵਾਈ। ਤੇ ਇਹ ਤੇ ਵੇਖੋ ਜੀ, ਮੰਜਿਓਂ ਭੌਂ ਨੇੜੇ ਹੀ ਆ। ਇਹ ਪਤਾ ਨਹੀਂ ਹੁੰਦਾ ਕਿਹੜੇ ਵੇਲੇ ਕਿਹਦੇ ਤੇ ਕਿਹੜਾ ਵੇਲਾ ਆ ਜਾਣਾ। ਇਹ ਤੇ ਸਮੇਂ ਦੀ ਖੇਡ ਆ। ਜੇ ਉਦੋਂ 1947 ਚ ਸਾਡੇ ਪਰਿਵਾਰਾਂ ਨੂੰ, ਸਾਡੇ ਬਜ਼ੁਰਗਾਂ ਨੂੰ ਇੱਥੇ ਆ ਕੇ ਲੋਕਾਂ ਸਾਂਭਿਆ, ਤੇ ਜੇ ਅੱਜ ਇਹਨਾਂ ਤੇ ਬਿਪਤਾ ਪਈ ਤੇ ਸਾਡਾ ਨਹੀਂ ਫਰਜ਼ ਬਣਦਾ ਵੀ ਅਸੀਂ ਇਹਨਾਂ ਨੂੰ ਸਾਂਭੀਏ, ਇਹਨਾਂ ਦੀ ਮਦਦ ਕਰੀਏ? ਤੇ ਸਮੇਂ ਦਾ ਤੇ ਪਤਾ ਕੋਈ ਨਹੀਂ ਹੁੰਦਾ, ਸਮਾਂ ਬਲਵਾਨ ਬੜਾ, ਸਮੇਂ ਦਾ ਪਤਾ ਹੀ ਕੋਈ ਨਹੀਂ ਕਿਹਨੂੰ ਘੁੰਮ ਜਾਣੀ ਗੇਮ, ਸਮੇਂ ਦਾ ਪਤਾ ਹੀ ਕੋਈ ਨਹੀਂ ਕਿ ਕਦੋਂ ਚੰਗੇ ਦਿਨ ਆ ਜਾਣੇ ਆ, ਸਮੇਂ ਦਾ ਪਤਾ ਹੀ ਕੋਈ ਨਹੀਂ ਕਿੰਨੇ ਰਾਜਾ ਬਣ ਜਾਣਾ, ਕਿੰਨੇ ਵੱਡਾ ਅਫਸਰ ਬਣ ਜਾਣਾ। ਕੀ ਪਤਾ ਇਹ ਬੱਚੇ ਨੇ ਕੱਲ੍ਹ ਨੂੰ ਪੜ੍ਹ ਲਿਖ ਕੇ ਅਫਸਰ ਬਣ ਕੇ ਕੋਈ ਪੰਜਾਬ ਦੀ ਸੇਵਾ ਕਰਨੀ, ਕੋਈ ਪੰਜਾਬ ਦੀ ਵੱਡੀ ਪੋਸਟ ਤੇ ਬਹਿ ਜਾਣਾ। ਇਹ ਤੇ ਕਿਸਮਤ ਦੀ ਖੇਡ ਆ, ਕਰਮਾਂ ਦੀ ਖੇਡ ਆ। ਤੇ ਮਹਾਰਾਜ ਚੰਗਾ ਕਰੇ, ਇਹ ਇਹਨਾਂ ਪਰਿਵਾਰਾਂ ਦੇ ਬੱਚੇ ਵੀ ਪੜ੍ਹਨ, ਤਰੱਕੀਆਂ ਕਰਨ ਤੇ ਇਹ ਬੱਚੇ ਵੀ ਪੰਜਾਬ ਦੀ, ਦੇਸ਼ ਦੀ ਸੇਵਾ ਕਰਨ।
ਭੁੱਲਰ ਸਾਹਿਬ, ਇੱਕ ਜਿਹੜਾ ਸਰਕਾਰ ਵੱਲੋਂ ਜਿਹੜਾ ਇੱਕ ਫੈਸਲਾ ਲਿਆ ਗਿਆ ਹੈ ਕਿ ਜਿਸ ਦਾ ਖੇਤ ਉਸ ਦੀ ਰੇਤ, ਕਈ ਕਿਸਾਨ ਕਹਿੰਦੇ ਨੇ ਕਿ ਸਾਨੂੰ ਦਫ਼ਤਰਾਂ ਦੇ ਗੇੜੇ ਮਾਰਨੇ ਪੈਣੇ, ਉਹ ਕੀ ਪ੍ਰੋਸੈਸ ਆ, ਕਦੋਂ ਤੱਕ ਜਿਹੜੀ ਰੇਤ ਚੁੱਕ ਸਕਦੇ, ਜ਼ਰੂਰ ਦੱਸਿਓ।
ਦੇਖੋ, ਇਹ 'ਚ ਕੋਈ ਕਿਸੇ ਦਫ਼ਤਰ ਦਾ ਗੇੜਾ ਨਹੀਂ ਮਾਰਨਾ ਪੈਣਾ। ਜਿਹੜੇ ਵਿਰੋਧੀ ਆ, ਇਹ ਐਵੇਂ ਗੁੰਮਰਾਹ ਕਰਦੇ ਫਿਰਦੇ ਆ।
ਇਹਦੇ 'ਚ 15 ਨਵੰਬਰ ਤੱਕ ਦਾ ਟਾਈਮ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਿਸਾਨਾਂ ਨੂੰ ਖੁੱਲ੍ਹਾ ਦੇ ਦਿੱਤਾ ਵਾ, ਕਿਸੇ ਦਫ਼ਤਰ 'ਚ ਨਹੀਂ ਜਾਣਾ, ਕਿਤੇ ਜਾਣ ਦੀ ਇਹਨਾਂ ਨੂੰ ਲੋੜ ਨਹੀਂ। ਇਹ ਆਪਦੀ ਜ਼ਮੀਨ ਪੱਧਰੀ ਕਰ ਲੈਣ, ਇਹ ਆਪਦੀ ਜਿੱਥੇ ਕਿਤੇ ਰੇਤ ਪਈ ਉਹ ਰੇਤ ਨੂੰ ਵੇਚ ਲੈਣ ਜਾਂ ਕਿਸੇ ਨੂੰ ਚੁਕਾ ਦੇਣ, ਇਹ ਇਹਨਾਂ ਨੂੰ ਖੁੱਲ੍ਹੀ ਛੁੱਟੀ ਆ। ਤੇ ਜੇ 15 ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਹ ਵੀ ਕਹਿ ਤਾ ਅਫਸਰਾਂ ਨੂੰ ਵੀ ਜੇ 15 ਨਵੰਬਰ ਤੱਕ ਕਣਕ ਨਾ ਬੀਜੀ ਜਾਵੇ, ਜੇ ਕੋਈ ਖੇਤ ਰਹਿ ਜੇ, ਜੇ ਡੇਟ ਵਧਾਉਣੀ ਪਵੇ ਤੇ ਅਗਾਂਹ ਡੇਟ ਵਧਾ ਵੀ ਦੇਣੀ, ਕਿਉਂਕਿ ਅਜੇ ਸਾਡੇ ਤੇ ਅਜੇ ਵੇਖੋ 1.5 ਲੱਖ ਕਿਊਸਿਕ ਪਾਣੀ ਚੱਲਦਾ ਪਿਆ ਆ। ਉੱਚੀਆਂ ਥਾਵਾਂ ਤੇ ਪਾਣੀ ਸੁੱਕ ਗਿਆ ਤੇ ਉਹ ਵੇਖੋ ਸਾਹਮਣੇ ਫੇਰ ਪਹਿਲਾਂ ਪਾਣੀ ਲਹਿ ਗਿਆ ਸੀ ਤੇ ਅੱਜ ਫੇਰ ਪਾਣੀ ਚੜ੍ਹ ਗਿਆ, ਉਹ ਸਾਹਮਣੇ ਪਾਣੀ ਲਿਸ਼ਕਣ ਡਿਆ, ਇੱਧਰ ਵੀ ਆ ਗਿਆ, ਇੱਧਰ ਵੀ ਆ ਗਿਆ ਪਾਣੀ। ਤੇ ਜੇ ਡੇਟ ਵਧਾਉਣੀ ਪਊ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਿਹਾ ਅਫਸਰਾਂ ਨੂੰ ਵੀ ਜੇ ਗਾਂਹ ਹੋਰ ਮਹੀਨਾ ਵਧਾਉਣਾ ਪਵੇ, 10 ਦਿਨ ਵਧਾਉਣੇ ਪੈਣ, ਜਿੰਨੀ ਲੋੜ ਹੋਊ ਵੀ ਕਣਕ ਦੀ ਸਾਰੀ ਦੀ ਬਿਆਈ ਹੋਣ ਤੱਕ ਜੋ ਵੀ ਖੇਤ ਦੀ ਸਫਾਈ ਕਰਨੀ ਪਊ, ਟਾਈਮ ਦੇਵਾਂਗੇ। ਤੇ ਇਹਦੇ 'ਚ ਕੋਈ ਦਫ਼ਤਰਾਂ 'ਚ ਜਾਣ ਦੀ ਲੋੜ ਨਹੀਂ। ਇਹਦੇ ਵਿਰੋਧੀ ਗੁੰਮਰਾਹ ਕਰਦੇ ਆ, ਇਹ ਆਪਦੀਆਂ ਗੱਲਾਂ ਕਰਦੇ ਆ ਨਾ। ਜਦੋਂ ਇਹਨਾਂ ਦੀ ਵਾਰੀ ਹੜ੍ਹ ਆਉਂਦੇ ਸੀ, ਇਹੋ ਜਿਹਾ ਕੋਈ ਦਿੰਦਾ ਸੀ ਭਾਊ ਜੀ ਇਹੋ ਜਿਹਾ ਟਾਈਮ ਕੋਈ ਰੇਤ ਚੁੱਕਣ ਦਾ?
ਵੜਿਆ ਹੀ ਕੋਈ ਨਹੀਂ।
ਆਹੋ, ਉਦੋਂ ਜਦੋਂ ਹੜ੍ਹ ਆਉਂਦੇ ਸੀ, ਆ ਭਾਊ ਨੂੰ ਪੁੱਛ ਲਓ ਵੀ ਕੌਣ ਆਉਂਦਾ ਰਿਹਾ ਤੇ ਕੌਣ।
ਕੋਈ ਨਹੀਂ ਹੋਇਆ, 88 ਤੋਂ ਲਾ ਕੇ ਮੈਂ ਹੁਣ ਤੱਕ ਇੱਥੇ ਰਿਹਾ, 23 ਚ ਵੀ ਇੱਥੇ ਰਹੇ।
ਇੱਥੇ ਹੜ੍ਹ ਤੇ ਆ ਏਰੀਆ ਜਿਹੜਾ ਨਾ, ਦੂਜੇ ਤੀਜੇ ਸਾਲ, ਮੇਰੀ ਵੀ ਉਮਰ 45-46 ਸਾਲ ਹੋ ਗਈ ਆ, ਇਸ ਏਰੀਏ 'ਚ ਦੂਜੇ ਤੀਜੇ ਸਾਲ ਤੇ ਹੜ੍ਹ ਆਉਂਦੇ ਹੀ ਰਹੇ ਆ। ਇਹ ਤੇ ਸੁਭਾਵਿਕ ਗੱਲ ਆ, ਪਾਣੀ ਸਤਲੁਜ 'ਚ ਆਵੇ, ਪਾਣੀ ਬਿਆਸ 'ਚ ਆਵੇ, ਇੱਥੇ ਹੜ੍ਹ ਆਉਂਦੇ ਹੀ ਆਉਂਦੇ ਆ। ਤੇ ਇਹ ਤੇ ਬੱਬਰ ਸ਼ੇਰ ਇੱਥੇ ਵੜਦੇ ਨਹੀਂ ਰਹੇ। ਇਹ ਹੁਣ ਮਾਮੇ ਬਣੇ ਆ ਇਹ ਜੀ, ਦਫ਼ਤਰਾਂ 'ਚ ਜਾਣਾ ਪੈਣਾ, ਕੋਈ ਦਫ਼ਤਰਾਂ 'ਚ ਨਹੀਂ ਜਾਣਾ ਪੈਣਾ, ਇੱਥੇ ਜਿਵੇਂ ਮਰਜ਼ੀ ਆਪਦੀ ਰੇਤ ਚੁੱਕੀ ਜਾਣ, ਪੱਧਰੀ ਕਰੀ ਜਾਣ। ਜਦੋਂ ਸਰਕਾਰ ਨੇ ਇਹਨਾਂ ਨੂੰ ਛੋਟ ਦੇ ਦਿੱਤੀ ਆ, ਇਹ ਆ ਗਾਂਹ ਜਦੋਂ ਖੱਡ ਪਾਸ ਹੋਣੀ ਆ ਇਹਨਾਂ ਦੇ ਨਾਂ ਤੇ, ਜਿਹੜੀਆਂ ਜ਼ਮੀਨਾਂ 'ਚ ਰੇਤ ਆ, ਗਾਂਹ ਜੇ ਖੱਡ ਪਾਸ ਹੋਣੀ ਆ, ਉਹ ਆਨਲਾਈਨ ਇਹਨਾਂ ਨੂੰ ਅਪਲਾਈ ਕਰਨਾ ਪੈਣਾ। ਉਹ ਵੀ ਅਸੀਂ ਨੌਲੇਜ ਲਈ ਇਹਨਾਂ ਕੋਲ ਅਫਸਰ ਭੇਜਾਂਗੇ ਭਰਾਵਾਂ ਕੋਲ ਵੀ ਇਹਨਾਂ ਨੂੰ ਦਫ਼ਤਰਾਂ ਦੇ ਗੇੜੇ ਨਾ ਮਾਰਨੇ ਪੈਣ, ਆਨਲਾਈਨ ਇਹ ਅਪਲਾਈ ਕਰ ਸਕਣ। ਉਹ ਭਾਵੇਂ ਇੱਥੋਂ ਪੱਟੀਓਂ ਕਰ ਲੈਣ, ਭਾਵੇਂ ਕੋਟ ਬੁੱਢਿਓਂ ਬੈਠੇ ਕਰ ਲੈਣ ਤੇ ਭਾਵੇਂ ਸਭਰਾਵਾਂ ਤੋਂ ਬੈਠੇ ਕਰ ਲੈਣ, ਆਨਲਾਈਨ ਅਪਲਾਈ ਕਰਨਾ ਪਊਗਾ। ਜਿਹੜੀ ਕੋਈ ਥੋੜ੍ਹੀ ਬਹੁਤੀ ਫੀਸ ਹੈ ਉਹ ਤਾਰਨੀ ਪਊਗੀ। ਉਹ ਖੱਡ ਇਹਨਾਂ ਦੇ ਨਾਂ ਤੇ ਪਾਸ ਹੋਣੀ ਆ, ਉਹ ਤਾਂ ਕਰਕੇ ਇਹਨਾਂ ਨੂੰ ਅਪਲਾਈ ਕਰਨਾ ਪੈਣਾ, ਉਹ ਵੀ ਉਦੋਂ ਜਦੋਂ ਖੱਡ ਪਾਸ ਹੋਣੀ ਆ। ਆਹ ਹੁਣ ਰੇਤ ਚੁੱਕਣ ਲਈ, ਖੇਤ ਸਾਫ਼ ਕਰਨ ਲਈ ਅਪਲਾਈ ਨਹੀਂ ਕਰਨਾ ਪੈਣਾ।
ਭੁੱਲਰ ਸਾਹਿਬ, ਸਾਬਕਾ ਕੈਬਨਿਟ ਮੰਤਰੀ ਸਰਦਾਰ ਸਿਕੰਦਰ ਸਿੰਘ ਮਲੂਕਾ ਜੀ ਪਹੁੰਚੇ ਤੇ ਅੱਜ ਉਹ ਕਹਿੰਦੇ ਆ ਵੀ ਜੋ ਅਕਾਲੀ ਦਲ ਕਰ ਸਕਦਾ ਹੈ, ਉਹ ਆਮ ਆਦਮੀ ਪਾਰਟੀ ਕਦੇ ਨਹੀਂ ਕਰ ਸਕਦੀ।
ਦੇਖੋ, 15 ਸਾਲ ਅਕਾਲੀ ਦਲ ਦੀ ਸਰਕਾਰ ਰਹੀ ਹੈ, 15 ਸਾਲ ਰਾਜ ਕੀਤਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ, ਤੇ ਹੁਣ ਸਰਦਾਰ ਸੁਖਬੀਰ ਸਿੰਘ ਬਾਦਲ ਆਂਹਦਾ ਵੀ ਸਾਨੂੰ ਹੁਣ ਮੌਕਾ ਦੇ ਦਿਓ ਇੱਕ ਤੇ ਸਾਰੇ ਬੰਨ੍ਹ ਪੱਕੇ ਕਰ ਦਿਆਂਗੇ। ਤੇ 15 ਸਾਲ ਇਹ ਸੁੱਤੇ ਰਹੇ ਆ, ਜਦੋਂ ਰਾਜ ਸੀ ਇਹਨਾਂ ਦਾ, ਉਦੋਂ ਕਿਉਂ ਨਾ ਬੰਨ੍ਹ ਪੱਕੇ ਕੀਤੇ? ਉਦੋਂ ਲਾਉਂਦੇ ਪੱਥਰ ਆ ਜਿਹੜਾ ਲਾਉਣਾ ਸੀ। ਆਹ ਜਿਹੜਾ ਬੰਨ੍ਹ ਇਹ ਘੜੀ ਕੁ ਪਿੱਛੋਂ ਕਹਿੰਦੇ ਅਸੀਂ ਬਣਾਇਆ, ਅਸੀਂ ਬਣਾਇਆ, ਇਹ ਬੰਨ੍ਹ ਇਹ ਕਾਮਰੇਡ ਇੱਥੋਂ ਐਮਐਲਏ ਬਣੇ ਹਨ ਸਾਡੇ, ਉਹ ਉਸ ਵੇਲੇ ਬਣਿਆ ਤੇ ਸੈਂਟਰ ਸਰਕਾਰ ਨੇ ਇਹ ਬੰਨ੍ਹ ਬਣਾਇਆ ਸੀ। ਇਹ ਕਿਸੇ ਅਕਾਲੀ ਕੂਲੀ, ਕਿਸੇ ਬਾਦਲ ਬੰਨ੍ਹ ਨਹੀਂ ਬਣਾਇਆ, ਇਹ ਕੇਂਦਰ ਸਰਕਾਰ ਨੇ ਬੰਨ੍ਹ ਬਣਾਇਆ ਜਿਹੜਾ ਆਹ ਬੰਨ੍ਹ ਬਣਿਆ।
ਅਰਜਨ ਸਿੰਘ ਮਸਤਾਨਾ ਕਾਮਰੇਡ ਉਦੋਂ ਐਮਐਲਏ ਬਣਿਆ ਸੀ ਇੱਥੋਂ, ਤੇ ਸੈਂਟਰ ਗਵਰਨਮੈਂਟ ਨੇ ਬੰਨ ਬਣਾਇਆ ਸੀ। ਬੰਨ ਹਮੇਸ਼ਾ ਸੈਂਟਰ ਦੀਆਂ ਸਰਕਾਰਾਂ ਬਣਾਉਂਦੀਆਂ, ਇਹ ਐਵੇਂ ਕਹੀ ਜਾਂਦੇ ਅਸੀਂ ਬਣਾਇਆ। ਨਾ ਇਹਨਾਂ ਕੋਲ ਉਦੋਂ ਕੁਝ ਹੋਇਆ, ਨਾ ਇਹਨਾਂ ਕੋਲ ਗਾਂਹ ਕੁਝ ਹੋਵੇ। ਤੇ ਦੂਜੀ ਗੱਲ, ਲੋਕਾਂ ਨੇ ਇਹਨਾਂ ਨੂੰ ਆਉਣ ਹੀ ਨਹੀਂ ਦੇਣਾ, ਵਾਰੀ ਕਿਵੇਂ ਆਉਣੀ ਹੈ? ਜਿਹੜੇ ਗੁਰੂ ਮਹਾਰਾਜ ਨੇ ਟਾਈਮ ਦੇਣਾ ਹੁੰਦਾ ਨਾ, ਜਿਹੜੇ ਗੁਰੂ ਮਹਾਰਾਜ ਨੇ ਤਾਜ ਤਖਤ ਬਖਸ਼ਣੇ ਆ, ਉਹ ਗੁਰੂ ਮਹਾਰਾਜ ਨਾਲ ਤੇ ਇਹਨਾਂ ਲੋਕਾਂ ਨੇ ਮੱਥਾ ਲਾਇਆ, ਗੁਰੂ ਮਹਾਰਾਜ ਦੀ ਇਹਨਾਂ ਲੋਕਾਂ ਨੇ ਬੇਅਦਬੀ ਕਰਾਈ ਹੈ। ਲੋਕ ਜਿਹੜੇ ਆ ਉਹ ਇਹਨਾਂ ਤੋਂ ਅੱਕ ਚੁੱਕੇ ਆ, ਥੱਕ ਚੁੱਕੇ, ਲੋਕ ਬੜੇ ਸਿਆਣੇ ਹੋ ਗਏ, ਲੋਕਾਂ ਨੂੰ ਸਾਰੀ ਸਮਝ ਆ। ਇਹ ਜਿੰਨੇ ਮਰਜ਼ੀ ਭੱਜ ਲੈਣ, ਲੋਕਾਂ ਨੇ ਇਹਨਾਂ ਨੂੰ ਮੂੰਹ ਨਹੀਂ ਲਾਉਣਾ।
ਭੁੱਲਰ ਸਾਹਿਬ ਕਹਿੰਦੇ ਭੁੱਲਰ ਸਾਹਿਬ ਦਾ ਬੜਾ ਜ਼ੋਰ ਲੱਗਾ ਹੈ ਕਿ ਮਨਜਿੰਦਰ ਲਾਲਪੁਰੇ ਨੂੰ ਪੱਟੀ ਜੇਲ੍ਹ ਵਿੱਚ ਲਿਆਂਦਾ ਜਾਵੇ। ਸੋਸ਼ਲ ਮੀਡੀਆ ਤੇ ਵੀ ਅਕਸਰ ਇਹ ਗੱਲਾਂ ਚੱਲਦੀਆਂ ਨੇ, ਤੇ ਵਾਕਈ ਪੱਟੀ ਲਿਆਉਣਾ ਚਾਹੀਦਾ? ਤੁਸੀਂ ਜ਼ੋਰ ਲਾਇਆ ਜਾਂ ਨਹੀਂ ਲਾਇਆ, ਜ਼ਰੂਰ ਦੱਸਿਓ ਜੀ।
ਪਹਿਲੀ ਤੇ ਗੱਲ ਇਹ ਆ, ਪੱਟੀ ਸਬ ਜੇਲ੍ਹ ਆ। ਕੋਈ ਵੀ ਸਾਬਕਾ ਜਾਂ ਮੌਜੂਦਾ ਐਮਐਲਏ ਮੰਤਰੀ ਆ ਨਾ, ਜੇ ਉਹਨੂੰ ਜੇਲ੍ਹ ਹੁੰਦੀ ਆ, ਸਿਕਿਉਰਿਟੀ ਰੀਜ਼ਨ ਨੂੰ ਵੇਖਦਿਆਂ ਅਸੀਂ ਕਿਸੇ ਵੀ ਲੀਡਰ ਨੂੰ ਜਾਂ ਕਿਸੇ ਵੱਡੇ ਅਫਸਰ ਨੂੰ, ਖਾਸ ਕਰਕੇ ਲੀਡਰ ਨੂੰ, ਐਮਐਲਏ ਨੂੰ, ਮੰਤਰੀ ਨੂੰ, ਸਾਬਕਾ ਹੋਵੇ ਜਾਂ ਮੌਜੂਦਾ ਹੋਵੇ, ਸਾਨੂੰ ਇਹਨਾਂ ਦੀ ਸੇਫਟੀ ਨੂੰ ਧਿਆਨ 'ਚ ਰੱਖਦਿਆਂ ਵੱਡੀਆਂ ਜੇਲ੍ਹਾਂ 'ਚ ਹੀ ਰੱਖਣਾ ਪੈਂਦਾ, ਇੱਕ ਇਲਾਕੇ ਦੀ ਜੇਲ੍ਹ ਤੋਂ ਥੋੜਾ ਦੂਰ ਰੱਖਣਾ ਪੈਂਦਾ। ਹੁਣ ਮੰਨ ਲਓ ਅਸੀਂ ਗੋਇੰਦਵਾਲ ਸਾਹਿਬ ਦੇ ਲਾਗੇ ਆ ਮਨਜਿੰਦਰ ਸਿੰਘ ਲਾਲਪੁਰੇ ਦਾ ਘਰ, ਲਗਭਗ 5 ਕਿਲੋਮੀਟਰ ਆ, ਵੱਡੀ ਜੇਲ੍ਹ ਆ। ਅਸੀਂ ਜੇ ਰੱਖਣਾ ਚਾਹੁੰਦੇ ਅਸੀਂ ਰੱਖ ਵੀ ਸਕਦੇ ਹਾਂ, ਪਰ ਅਸੀਂ ਸਿਕਿਉਰਿਟੀ ਨੂੰ ਵੇਖਿਆ। ਇਹ ਗੱਲਾਂ ਅਸੀਂ ਛੱਡ ਦਿੰਦੇ ਆ ਸੀਆਈਡੀ ਤੇ ਇੰਟੈਲੀਜੈਂਸ ਤੇ। ਸਾਡੇ ਜੇਲ੍ਹ ਡਿਪਾਰਟਮੈਂਟ ਦੇ ਵਿੱਚ ਸੀਆਈਡੀ ਵੀ ਆ, ਇੰਟੈਲੀਜੈਂਸ ਵੀ ਆ। ਅਸੀਂ ਇਹ ਗੱਲਾਂ ਛੱਡ ਦਿੰਦੇ ਆ ਉਹਨਾਂ ਖੁਫੀਆ ਵਿਭਾਗਾਂ ਤੇ। ਜੇ ਮੰਨ ਲਓ ਅਸੀਂ ਗੋਇੰਦਵਾਲ ਸਾਹਿਬ ਜੇਲ੍ਹ ਦੇ ਵਿੱਚ ਹੀ ਮਨਜਿੰਦਰ ਸਿੰਘ ਲਾਲਪੁਰੇ ਨੂੰ ਰੱਖਦੇ, ਹੁਣ ਇਹ ਖਡੂਰ ਸਾਹਿਬ ਹਲਕਾ ਮਨਜਿੰਦਰ ਸਿੰਘ ਲਾਲਪੁਰੇ ਦਾ ਹੀ, ਉਹਦੇ ਚ ਹੋ ਸਕਦਾ 5-700 ਦੇ ਕਰੀਬ ਖਡੂਰ ਸਾਹਿਬ ਹਲਕੇ ਦਾ ਅਕਾਲੀ ਦਲ ਦਾ, ਕਾਂਗਰਸ ਦਾ, ਬੀਜੇਪੀ ਦਾ ਵਰਕਰ ਹੀ ਹੁੰਦਾ। ਨਾਲ ਦੂਜੇ ਨੰਬਰ ਤੇ ਜਦੋਂ ਸਰਕਾਰ ਹੋਵੇ, ਪਰਚਾ ਰੂਟੀਨ 'ਚ ਹੀ ਭਾਵੇਂ ਹੋਇਆ ਹੋਵੇ, ਅਗਲੇ ਨੂੰ ਇਹ ਹੁੰਦਾ ਵੀ ਖਰੇ ਮੇਰੇ ਤੇ ਮੌਜੂਦਾ ਐਮਐਲਏ ਨੇ ਕਰਾਤਾ, ਮੌਜੂਦਾ ਸਰਕਾਰ ਨੇ ਕਰਾਤਾ, ਗਲਤੀ ਭਾਵੇਂ ਆਪਦੀ ਹੋਵੇ। ਉਹ ਵੀ ਬੰਦੇ ਗਏ ਹੋਣਗੇ ਪਿਛਲੇ 3.5 ਸਾਲਾਂ, ਜਿਹੜੇ ਮੁਜਰਮ ਨੇ ਉਹ ਵੀ ਅੰਦਰ ਗਏ ਹੋਣਗੇ। ਤੇ ਅਸੀਂ ਤੇ ਇਹ ਵੇਖਣਾ ਵੀ ਜੋ ਚਲੋ ਕਾਨੂੰਨ ਦਾ ਮੈਟਰ ਆ, ਜੋ ਅਦਾਲਤ ਦਾ ਮੈਟਰ ਆ, ਉਹ ਕਾਰਵਾਈ ਤੇ ਅਦਾਲਤ ਨੇ ਕਰਨੀ ਆ। ਪਰ ਸਾਡਾ ਫਰਜ਼ ਬਣਦਾ ਅਸੀਂ ਕਿਸੇ ਵੀ ਲੀਡਰ ਦੀ, ਭਾਵੇਂ ਉਹ ਸਾਬਕਾ ਤੇ ਭਾਵੇਂ ਮੌਜੂਦਾ, ਉਹਦੀ ਸਿਕਿਉਰਿਟੀ ਆ, ਉਹਦੀ ਸੇਫਟੀ ਆ, ਉਹਨੂੰ ਧਿਆਨ 'ਚ ਰੱਖੀਏ। ਪੱਟੀ ਸਬ ਜੇਲ੍ਹ ਆ, ਇਹਦੇ 'ਚ ਤੇ ਵੇਖੋ ਜਿਹੜੀ ਗਿਣਤੀ ਆ ਉਹ ਅੱਗੇ ਬਹੁਤ ਜ਼ਿਆਦਾ ਆ। ਪਹਿਲੀ ਤੇ ਗੱਲ ਮੈਂ ਵੇਖੋ ਆਪਦੇ ਗਲ 'ਚ ਗਲਾਵਾਂ ਕਿਉਂ ਪਾਉਂਗਾ? ਪੱਟੀ ਮੇਰਾ ਹਲਕਾ ਆ, ਸਬ ਜੇਲ੍ਹ ਆ, ਮੇਰੇ ਕੋਲ ਮਹਿਕਮਾ ਆ। ਮੈਂ ਇੱਥੇ ਲਾਲਪੁਰਾ ਸਾਹਿਬ ਨੂੰ ਇੱਥੇ ਲਿਆਵਾਂ, ਪਹਿਲੀ ਤੇ ਗੱਲ ਇੱਥੇ ਜਗ੍ਹਾ ਹੀ ਨਹੀਂ ਹੈਗੀ। ਜਦੋਂ ਕੋਈ ਲੀਡਰ ਜਾਂਦਾ, ਉਹਨਾਂ ਨੂੰ ਅਸੀਂ ਸੇਫਟੀ ਪੱਖੋਂ ਵੱਖਰੀ ਬੈਰਕ ਜਾਂ ਵੱਖਰੀ ਚੱਕੀ 'ਚ ਰੱਖਣਾ ਹੁੰਦਾ ਵਾ। ਸਾਡੇ ਕੋਲ ਨਾ ਤੇ ਇੱਥੇ ਵੱਖਰੀ ਕੋਈ ਬੈਰਕ ਹੈਗੀ ਤੇ ਨਾ ਕੋਈ ਵੱਖਰੀ ਚੱਕੀ, ਕਿਉਂਕਿ ਸਬ ਜੇਲ੍ਹ ਆ, ਛੋਟੀ ਜੇਲ੍ਹ ਆ। ਹਾਂਜੀ, ਉਹਦੇ ਬਾਅਦ ਗੋਇੰਦਵਾਲ ਵੀ ਅਸੀਂ ਸਿਕਿਉਰਿਟੀ ਪੱਖੋਂ ਨਾ ਰੱਖਿਆ ਵੀ ਜੇ ਕੋਈ ਅਭੀ ਨਬੀ ਹੋ ਗਈ ਕੌਣ ਜ਼ਿੰਮੇਵਾਰ ਹੈ। ਇਸ ਕਰਕੇ ਅਸੀਂ ਉਦਣ ਪਹਿਲਾਂ ਨਾਭੇ ਜੇਲ੍ਹ 'ਚ ਲੈ ਕੇ ਚੱਲੇ ਹਾਂ ਮਨਜਿੰਦਰ ਸਿੰਘ ਲਾਲਪੁਰਾ ਨੂੰ। CID ਤੇ ਇੰਟੈਲੀਜੈਂਸ ਦੇ ਜੋ ਤੱਥ ਸਨ, ਉਹਨਾਂ ਕਿਹਾ ਵੀ ਇੱਥੇ ਬਿਕਰਮ ਸਿੰਘ ਮਜੀਠੀਆ ਇੱਥੇ ਨਾ ਲਿਆਓ, ਵੀ ਦੋ ਲੀਡਰ ਇੱਕ ਥਾਂ ਹੋਣਗੇ, ਕਈ ਵਾਰ ਧੜੇਬੰਦੀ ਹੋ ਜਾਂਦੀ ਹੈ, ਕੋਈ ਨਿੱਕੀ ਹੋ ਸਕਦੀ ਹੈ। ਉਹ ਚੀਜ਼ ਨੂੰ ਵੇਖਦੇ ਅਸੀਂ ਅੰਮ੍ਰਿਤਸਰ ਜੇਲ੍ਹ ਸਾਡੀ ਵੱਡੀ ਜੇਲ੍ਹ ਸੀ, ਇੱਥੇ ਫਿਰ ਰੱਖਿਆ ਮਨਜਿੰਦਰ ਸਿੰਘ ਲਾਲਪੁਰੇ ਨੂੰ। ਫੇਰ ਜਿੱਦਣ ਹੁਕਮ ਸੁਣਾਇਆ ਜੱਜ ਸਾਹਿਬ ਨੇ, ਫੇਰ ਇੱਥੋਂ ਹੁਕਮ ਹੋਣ ਤੋਂ ਬਾਅਦ ਫੇਰ ਮਨਜਿੰਦਰ ਸਿੰਘ ਲਾਲਪੁਰਾ ਨੂੰ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਰੱਖਿਆ। ਭਾਵੇਂ ਵੇਖੋ ਸਾਬਕਾ ਸਰਕਾਰਾਂ ਦਾ ਹੋਵੇ, ਕੋਈ ਸਾਬਕਾ MLA, ਸਾਬਕਾ ਮੰਤਰੀ, ਸਾਡਾ ਫਰਜ਼ ਆ ਉਹਦੀ ਸੇਫਟੀ ਰੱਖਣਾ, ਸਿਕਿਉਰਿਟੀ ਰੱਖਣਾ। ਹੁਣ ਭਾਰਤ ਭੂਸ਼ਣ ਆਸ਼ੂ ਸੀ, ਉਹਨਾਂ ਨੂੰ ਅਸੀਂ ਲੁਧਿਆਣੇ ਵੱਖਰੀ ਬੈਰਕ ਦੇ ਵਿੱਚ ਰੱਖਿਆ ਸੀ, ਉਹਨਾਂ ਦੀ ਵੀ ਸੇਫਟੀ ਦਾ ਬੜਾ ਧਿਆਨ ਰੱਖਿਆ ਸੀ ਵੀ ਕੋਈ ਵੀ ਜੇ ਮੁਜਰਮ ਆ ਜਾਂ ਕੋਈ ਵੀ ਬੰਦਾ ਜਦੋਂ ਜੇਲ੍ਹ 'ਚ ਜਾਂਦਾ, ਸਾਡਾ ਫਰਜ਼ ਆ ਵੀ ਉਹਦੀ ਸਿਕਿਉਰਿਟੀ, ਉਹਦੀ ਸੇਫਟੀ ਬੰਦੇ ਦੀ ਪੂਰੀ ਰੱਖੀਏ, ਕੋਈ ਉਹਦੇ ਤੇ ਵਾਰ ਨਾ ਕਰ ਸਕੇ, ਕਿਸੇ ਨੂੰ ਕੋਈ ਉਂਗਲ ਤੱਕ ਨਾ ਕਰ ਸਕੇ।
ਭੁੱਲਰ ਸਾਹਿਬ, ਹੁਣ ਕਿਸਾਨਾਂ ਨੂੰ ਮਦਦ ਦੀ ਲੋੜ ਪੈਣੀ ਆ, ਕਿਉਂਕਿ ਜਿਸ ਤਰ੍ਹਾਂ ਤੁਸੀਂ ਕਿਹਾ ਵੀ ਜਿਸ ਦਾ ਖੇਤ ਉਸ ਦੀ ਰੇਤ, ਪਰ ਕਈ ਕਿਸਾਨਾਂ ਕੋਲ ਅਸੀਂ ਵੇਖਿਆ ਟਰੈਕਟਰ ਵੀ ਨਹੀਂ ਹੈਗੇ, ਤਾਂ ਕਈਆਂ ਦੇ ਨਾ ਤੇ ਉਹ ਮਿੱਟੀ ਆ ਤੇ ਨਾ ਹੀ ਉਹ ਰੇਤ ਆ, ਨਾ ਤੇ ਉਹ ਵਿਕਣੀ ਆ ਤੇ ਨਾ ਉਹ ਕਿਸੇ ਨੇ ਚੁੱਕਣੀ ਆ, ਫਿਰ ਉਹਨਾਂ ਦਾ ਹੱਲ ਕਿਵੇਂ ਹੋਊ?
ਦੇਖੋ, ਜਿਹੜੀ ਤੇ ਰੇਤ ਆ ਉਹ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪਾਲਿਸੀ ਬਣਾਤੀ ਆ। ਰੇਤ ਜਿਹੜੀ ਆ ਉਹ ਕਿਸਾਨ ਭਾਵੇਂ ਆਪ ਵੇਚ ਲੇ, ਭਾਵੇਂ ਆਪ ਚੁੱਕ ਲੇ ਤੇ ਭਾਵੇਂ ਕਿਸੇ ਨੂੰ ਚੁਕਾ ਦੇ। ਤੇ ਜਿਹੜੀ ਭਲ ਆ ਉਹ ਯਾਰ ਸਾਡੇ ਭਰਾ ਨੇ, ਅਸੀਂ ਇਹਨਾਂ ਦੀਆਂ ਬਾਹਾਂ ਫੜਾਂਗੇ, ਅਸੀਂ ਨਾਲ ਡਟਾਂਗੇ, ਅਸੀਂ ਕੋਈ ਇਹਨਾਂ ਤੇ ਅਹਿਸਾਨ ਨਹੀਂ ਕਰਨਾ, ਅਸੀਂ ਆਪਦੀ ਮਦਦ ਕਰਨੀ ਆ। ਇਹ ਸਾਡੇ ਭਰਾ ਨੇ, ਸਾਡੇ ਪਰਿਵਾਰ ਨੇ। ਅਸੀਂ ਆਪਦੇ ਟਰੈਕਟਰ ਵੀ ਲੈ ਕੇ ਆਵਾਂਗੇ, ਅਸੀਂ ਕੋਲੋਂ ਤੇਲ ਪਾਵਾਂਗੇ, ਅਸੀਂ ਕੋਲੋਂ ਖਾਦ ਵੀ ਇਹਨਾਂ ਨੂੰ ਦੇਵਾਂਗੇ, ਇਹਨਾਂ ਭਰਾਵਾਂ ਦੀ ਕਣਕ ਬਿਜਾਵਾਂਗੇ, ਜਿਨ੍ਹਾਂ ਦਾ ਵੀ ਦਰਿਆ ਦੇ ਵਿੱਚ ਨੁਕਸਾਨ ਹੋਇਆ ਰਲ ਮਿਲ ਕੇ, ਕਿਉਂਕਿ ਜੰਗ ਯੁੱਧ ਬੜਾ ਤਗੜਾ ਆ, 10-12 ਹਜ਼ਾਰ ਕਿੱਲਾ ਜ਼ਮੀਨ ਆ, ਇਕੱਲਾ ਬੰਦਾ ਵੀ ਕੋਈ ਨਹੀਂ ਕਰ ਸਕਦਾ। ਸਾਰੇ ਅਸੀਂ ਸਰਪੰਚਾਂ ਦਾ ਸਹਿਯੋਗ ਲਵਾਂਗੇ, ਹੋਰ ਵੀ ਸਮਾਜ ਸੇਵੀ ਵੀ ਆਉਣਗੇ, ਰਲ ਮਿਲ ਕੇ ਅਸੀਂ ਸਾਰਿਆਂ ਦੀ ਪੈਲੀ ਵੀ ਪੱਧਰ ਕਰਾਂਗੇ ਤੇ ਬਚਾਵਾਂਗੇ। ਇਹ ਪੰਜਾਬੀ ਆ, ਪੰਜਾਬੀ ਤੇ ਦੂਜੀਆਂ ਸਟੇਟਾਂ ਨਾਲ ਤੇ ਦੂਜਿਆਂ ਦੇਸ਼ਾਂ ਨਾਲ ਜਾ ਕੇ ਖੜ ਜਾਂਦੇ ਆ। ਇੱਥੇ ਤੇ ਸਾਡੇ ਭਰਾ ਆ, ਇਹਨਾਂ ਨਾਲ ਕਿਉਂ ਨਾ ਖੜਾਂਗੇ ਅਸੀਂ? ਅੱਜ ਲਗਭਗ ਮਹੀਨੇ ਤੋਂ ਵੱਧ ਹੋ ਗਿਆ ਹੜ੍ਹ ਆਇਆਂ ਨੂੰ, ਅਸੀਂ ਪੂਰਾ ਮਹੀਨਾ ਇੱਥੇ ਰਹੇ ਇਹਨਾਂ ਭਰਾਵਾਂ ਦੇ ਵਿੱਚ, ਜੋ ਵੀ ਲੋੜਾਂ ਸੀ ਜਿੰਨੇ ਜੋਗੇ ਹਾਂ ਪੂਰੀਆਂ ਕੀਤੀਆਂ ਵਾ। ਇੱਕ ਹੋਰ ਮੈਂ ਤੁਹਾਨੂੰ ਦੱਸਾਂ ਗੱਲ, ਪਹਿਲਾਂ ਨਹੀਂ ਮੈਂ ਕੀਤੀ ਗੱਲ ਕਿਉਂਕਿ ਵੇਖੋ ਸਿਆਸਤ ਦਾ ਸਮਾਂ ਨਹੀਂ ਸੀ। ਜੇ ਆਪਾਂ ਸੇਵਾ ਸ਼ੁਰੂ ਕੀਤੀ 2020 ਹੀ ਕਰੋਨਾ ਦਾ ਟਾਈਮ, ਕਰੋਨਾ ਵੇਲੇ ਵੀ ਆਪਾਂ ਆਪਦੀ ਜੇਬ ਚੋਂ, ਆਪਾਂ ਕਾਹਦੀ ਜੇਬ ਚੋਂ, ਬਾਬੇ ਨਾਨਕ ਨੇ ਮਿਹਰ ਕੀਤੀ, ਆਪਾਂ ਸੇਵਾਦਾਰ ਹਾਂ, ਆਪਾਂ ਸੇਵਾ ਕੀਤੀ। ਉਦੋਂ ਜਿਹਨੂੰ ਲੋੜ ਸੀ ਹਰ ਘਰ ਤੱਕ ਆਪਾਂ ਰਾਸ਼ਨ ਪਹੁੰਚਾਇਆ। ਫੇਰ ਉਦੋਂ ਨਾ ਮੈਂ ਸਰਕਾਰ 'ਚ ਹਾਂ, ਨਾ ਮੈਂ ਕੋਈ ਮੰਤਰੀ ਹਾਂ, ਨਾ ਮੈਂ ਕੋਈ ਸੰਤਰੀ ਹਾਂ, ਕਿਸੇ ਰੈਂਕ ਤੇ ਨਹੀਂ ਹਾਂ। 2020 'ਚ ਵੀ ਆਪਾਂ ਜਿੰਨੇ ਜੋਗੇ ਹਾਂ ਬਾਬੇ ਨਾਨਕ ਦੇ ਹੁਕਮਾਂ ਤੇ ਆਪਾਂ ਉਦੋਂ ਵੀ ਸੇਵਾ ਕੀਤੀ। ਫਿਰ ਆ 2023 'ਚ ਹੜ੍ਹ ਆਏ, ਉਦੋਂ ਵੀ ਇਸੇ ਤਰ੍ਹਾਂ ਨੁਕਸਾਨ ਹੋਇਆ, ਇਸ ਤਰ੍ਹਾਂ ਹੀ ਮਹੀਨਾ ਲਗਾਤਾਰ ਪਾਣੀ ਚੱਲਿਆ।
ਪਹਿਲੇ ਦਿਨ ਤੋਂ ਜਿੱਦਣ ਪਾਣੀ ਆ ਗਿਆ ਉਦੋਂ ਤੋਂ ਲੈ ਕੇ ਮੈਂ ਲੋਕਾਂ ਦੇ ਵਿੱਚ ਰਿਹਾ। ਕੋਈ ਇਹ ਨਹੀਂ ਕਹਿ ਸਕਦਾ ਵੀ 23 ਚ ਨਹੀਂ ਲਾਲਜੀਤ ਭੁੱਲਰ ਆਇਆ। ਉਦੋਂ ਨਾ ਤੇ ਲੱਭਾ ਕੋਈ ਸੁਖਬੀਰ, ਨਾ ਕੋਈ ਕਾਂਗਰਸੀ ਲੱਭਾ, ਨਾ ਕੋਈ ਬੀਜੇਪੀ ਵਾਲਾ ਲੱਭਾ, ਨਾ ਕੋਈ ਅਕਾਲੀ ਲੱਭਾ, ਕੋਈ ਨਹੀਂ ਲੱਭਾ 23 ਚ। 23 ਚ ਆਉਂਦੇ ਰਹੇ ਨਾ ਤੁਸੀਂ ਕਵਰੇਜ ਕਰਨ, ਤੁਸੀਂ 23 ਚ ਕਵਰੇਜ ਕਰਨ ਆਉਂਦੇ ਰਹੇ, ਆਇਆ ਕੋਈ?
27 ਕਰਕੇ ਆ ਗਏ।
ਲਾਲਜੀਤ ਭੁੱਲਰ ਤੇ ਇਹਨਾਂ ਦੇ ਵਿੱਚ ਰਿਹਾ। ਮੈਂ ਕੋਈ ਸਹਾਨ ਨਹੀਂ ਕੀਤਾ, ਕੋਈ ਉਦੋਂ ਇਲੈਕਸ਼ਨ ਨਹੀਂ, ਮੈਂ ਕੋਈ ਵੋਟਾਂ ਕਰਕੇ ਨਹੀਂ ਆਇਆ, ਕਿਉਂਕਿ 22 ਚ ਤੇ ਅਜੇ ਜਿੱਤੇ ਆ, ਅਜੇ ਸਾਲ ਸਵਾ ਸਾਲ ਤੇ ਹੋਇਆ ਜਦੋਂ ਹੜ੍ਹ ਆ ਗਏ ਆ। ਨਾ ਵੀ ਆਉਂਦੇ ਤੇ ਇਹਨਾਂ ਵਿਚਾਰਿਆਂ ਨੇ ਕੀ ਕਰ ਲੈਣਾ ਸੀ? ਇੱਕ ਦੋ ਦਿਨ ਉਡੀਕਦੇ ਵਿਚਾਰੇ, ਮੁੜ ਕੇ ਚੁੱਪ ਕਰਕੇ ਆਪੇ ਭੁੱਖੇ ਤੇ ਬੈਠੇ ਨੇ। ਪਰ ਜਿੰਨੇ ਜੋਗੇ ਹਾਂ ਆਪਾਂ ਮਦਦ ਕੀਤੀ ਉਦੋਂ ਵੀ। ਉਹਦੇ ਬਾਅਦ ਹੁਣ ਆਏ 25 ਝਾੜ। ਹੁਣ ਵੀ ਤੁਸੀਂ Facebook ਤੇ Instagram ਤੇ ਸਾਰੇ ਸੋਸ਼ਲ ਮੀਡੀਆ ਤੇ ਫੋਟੋ ਵੀਡੀਓ ਕੱਢ ਲਓ। ਸਭ ਤੋਂ ਪਹਿਲਾਂ ਬਾਬੇ ਨਾਨਕ ਦੇ ਹੁਕਮਾਂ ਤੇ ਲਾਲਜੀਤ ਭੁੱਲਰ ਆਇਆ। ਸਭ ਤੋਂ ਪਹਿਲਾਂ ਪੰਜਾਬ 'ਚ ਜੇ ਰਾਸ਼ਨ ਦੀ ਵੰਡ ਸ਼ੁਰੂ ਕੀਤੀ ਆਪਾਂ, ਜੋ ਬਾਬੇ ਨਾਨਕ ਨੇ ਸਾਨੂੰ ਤਿਲ ਫੁੱਲ ਦਿੱਤਾ ਨਾ, ਆਪਦੀ ਕਮਾਈ ਚੋਂ ਇੱਥੇ ਆ ਕੇ ਵੰਡਦੇ ਰਹੇ ਆ। ਚੋਕਰ, ਪੀੜ, ਪੱਠੇ ਸਭ ਤੋਂ ਪਹਿਲਾਂ ਲਾਲਜੀਤ ਭੁੱਲਰ ਆਇਆ। ਉਹਦੇ ਬਾਅਦ ਇਹ ਤੁਰੇ ਆ।
ਪੈਸਾ
ਜੇ ਪੈਸੇ ਵੀ ਦਿੱਤੇ ਆ ਨਾ, ਸਭ ਤੋਂ ਪਹਿਲਾਂ ਲਾਲਜੀਤ ਭੁੱਲਰ ਨੇ ਹੀ ਪੈਸੇ ਦਿੱਤੇ ਆ।
ਪੈਸਾ ਤੱਕ ਵੰਡਦੇ
ਫੇਰ ਹੀ ਰਾਜੇ ਵੜਿੰਗ ਹੋਣੀ, ਸੁਖਬੀਰ ਹੋਣੀ, ਫੇਰ ਹੀ ਚੰਨੀ ਹੋਣੀ ਤੁਰੇ ਆ।
ਫੇਰ ਹੀ
ਤੁਸੀਂ ਕੱਢ ਲਓ ਵੀਡੀਓ, ਤਰੀਕਾਂ ਕੱਢ ਲਓ, ਕੱਢ ਲਓ ਤਰੀਕਾਂ। ਇਹ ਲੋਕ ਇੱਥੇ ਗੱਲਾਂ ਕਰਦੇ ਆ ਵੀ ਜੇ ਦਿੱਤੇ ਆ ਨਾ ਸੁਖਬੀਰ ਨੇ, ਪਹਿਲਾਂ ਕਿਉਂ ਨਹੀਂ ਦਿੱਤੇ? ਆ 23 ਤੋਂ 23 ਚ ਕੱਢ ਲਓ, 23 ਚ ਦਿੱਤਾ ਸੁਖਬੀਰ ਨੇ ਕੁਝ? 20 ਝਾੜ ਆਏ ਇੱਥੇ ਆ ਡੁੱਬਾ ਸਾਰਾ ਏਰੀਆ, ਕੱਢ ਲਓ 20 ਚ ਦਿੱਤਾ ਸੁਖਬੀਰ ਨੇ ਕੁਝ?
ਵੀਰ ਦਾ
ਕਰੋਨਾ 'ਚ ਦਿੱਤਾ ਕੁਝ? ਜੇ ਐਰਕਾਂ ਦਿੱਤੇ ਆ ਨਾ, ਚਲੋ ਲੋਕਾਂ ਦਾ ਫਾਇਦਾ ਹੋਣਾ ਚਾਹੀਦਾ। ਜੇ ਆਪਾਂ ਛੇੜ ਛੇੜਤੀ ਆ, ਚਲੋ ਇਹਨਾਂ ਭਰਾਵਾਂ ਦਾ ਫਾਇਦਾ ਹੋ ਗਿਆ। ਮੈਂ ਤੇ ਨਾ ਹੁਣ ਹੋਰ ਆਉਣ, ਜਿੰਨੇ ਆਏ ਜਾਂਦੇ ਆਈ ਜਾਣ, ਦੇਈ ਜਾਣ ਇਹਨਾਂ ਨੂੰ, ਇਹਨਾਂ ਨੂੰ ਲੋੜ ਆ। ਤਗੜੇ ਹੋ ਕੇ ਲੈ ਲਿਓ ਜਿਹੜਾ ਦਵੇ, ਇਹਨਾਂ ਬਥੇਰਾ ਲੁੱਟਿਆ ਮਾਲ ਮੱਤਾ, ਜੋ ਦੇਣ ਲੈ ਲਿਓ, ਛੱਡਿਓ ਨਾ। ਆਹੋ, ਇਹ ਤੁਹਾਡੇ ਹੀ ਆ ਪੈਸੇ, ਤੁਹਾਡੇ ਹੀ ਲੁੱਟੇ ਆ। ਚਲੋ ਆਪਾਂ ਸ਼ੁਰੂਆਤ ਕਰਤੀ, ਛੇੜ ਪੈ ਗਈ ਤੇ ਮਗਰ ਮਗਰ ਤੁਰ ਪਏ। ਤੁਸੀਂ 23 ਯਾਦ ਕਰ ਲਓ, ਆਇਆ ਭਾਊ ਜੀ ਕੋਈ 23 ਚ? ਮੈਂ ਤੇ 23 ਚ ਵੀ ਆਇਆ ਹਾਂ। 20 ਚ ਮੈਂ ਕੋਈ ਐਮਐਲਏ ਮੰਤਰੀ ਨੇ, ਮੈਂ ਤੇ 20 ਚ ਵੀ ਕਰੋਨਾ ਵੇਲੇ ਕੱਢ ਲਓ ਮੇਰੀ Facebook ਕੱਢ ਲਓ, ਪੋਸਟਾਂ ਕੱਢ ਲਓ ਉਦੋਂ ਦੀਆਂ, ਮੈਂ ਤੇ 20
ਕੀਤੀ ਤੇ ਪਹਿਲਾਂ ਨਹੀਂ ਆ ਜਾਂਦੇ ਰਹੇ।
ਟਰਾਲੀ ਟਰੈਕ ਦੇ ਉੱਤੇ, ਟਰਾਲੀ ਟਰੈਕ ਤੇ ਆਪ ਘੁੰਮਣਾ, ਆਪ ਲਾਉਣਾ।
ਹਾਂ, ਤੇ ਜੇ ਤੋੜੀ ਤੇ ਮਿੱਟੀ ਦਾ ਤੋੜਾ ਚੁੱਕਿਆ ਪਹਿਲਾਂ ਲਾਲਜੀਤ ਭੁੱਲਰ ਨੇ ਮੋਢੇ ਤੇ ਚੁੱਕਿਆ, ਮੁੜ ਕੇ ਚੰਨੀ ਨੂੰ ਵੀ ਚੁਕਾਤਾ, ਮੁੜ ਕੇ ਸਾਰਿਆਂ ਨੂੰ ਚੁਕਾਤਾ। ਤਾਂ ਆਪਾਂ ਹੀ ਚੁਕਾਏ ਆ ਤੋੜੇ ਕਈ ਵੀ। ਲਾਲਜੀਤ ਭੁੱਲਰ ਨੇ ਪਹਿਲਾਂ 23 ਚ ਵੀ ਫੜੀ ਸੀ, ਉਦੋਂ 23 ਚ ਵੀ ਮੋਢੇ ਤੇ ਤੋੜਾ ਲਾਲਜੀਤ। ਆਪਾਂ ਕੋਈ ਨਾਟਕ ਨਹੀਂ ਕੀਤਾ। ਜਿਹੜਾ ਮਰਜ਼ੀ ਮੇਰੇ ਨਾਲ ਲੀਡਰ ਆ ਜੇ, 2 ਘੰਟੇ 3 ਘੰਟੇ ਲਾਉਣਾ, ਸਾਰੀ ਦਿਹਾੜੀ ਤੋੜਾ ਚੁੱਕਣਾ, ਕਹੀ ਵਾਹੁਣੀ ਵਾਹ ਲੈਣ। ਉਹ ਮੈਂ ਵੀ ਕਿਸਾਨ ਹਾਂ, ਮੈਂ ਹੱਥੀਂ ਖੇਤੀ ਕਰਦਾ। ਇਹਨਾਂ ਚੋਂ ਸਾਰਿਆਂ ਭੱਜਣਾ ਜੇ ਉਸ ਗਏ। ਮੈਂ ਤੇ ਹੱਥੀਂ ਅਜੇ ਵੀ ਵਾਹੀ ਕਰਦਾ। ਮੈਂ ਤੇ ਇਹ ਥੋੜਾ ਵੀ ਹੁਣ ਮੈਂ ਮੰਤਰੀ ਬਣ ਗਿਆ ਤੇ ਮੈਂ ਵਾਹੀ ਛੱਡਤੀ ਹੈ, ਖੇਤੀ ਛੱਡਤੀ ਹੈ।
ਨਹੀਂ, 23 ਉਧਰੋਂ ਫੰਡ ਟੁੱਟਾ ਨੇ, ਉਧਰ ਵੀ ਟਰੈਕਟਰ ਟਰਾਲੀਆਂ ਸਾਡੇ ਵਿਹਲਿਆਂ ਕਰਨੇ।
23 ਚ ਵੀ ਇਸੇ ਤਰ੍ਹਾਂ ਕਹੀ ਵਾਹੀ ਹੀ, ਇਸੇ ਤਰ੍ਹਾਂ ਮੋਢੇ ਤੇ ਤੋੜੇ ਚੁੱਕੇ, ਤੇ ਇਹ ਨਹੀਂ ਕੋਈ ਵੀ ਫੋਟੋ ਲਵਾ ਕੇ ਤੇ ਲਾਲਜੀਤ ਭੁੱਲਰ ਚਲ ਗਿਆ। ਇਹ ਦੋ ਦੋ ਤਿੰਨ ਤਿੰਨ ਘੰਟੇ ਲਗਾਤਾਰ ਸੇਵਾ ਕਰਦੇ ਰਹੇ। ਇੱਥੇ ਸਾਡੇ ਬਾਬੇ ਸੀ ਤੇ ਉਹ ਬਾਬੇ ਉਹਨਾਂ ਇਰਾਦਾ ਵੀ ਲਾਲਜੀਤ ਭੁੱਲਰ ਫੋਟੋ ਲਵਾਉਣਾ। ਬਾਬਾ ਜੀ ਆਂਦੇ ਵੀ ਮੈਂ ਵੀ ਭੁੱਲਰ ਸਾਹਿਬ ਤੁਹਾਡੇ ਨਾਲ ਸੇਵਾ ਕਰ ਲਾਂ। ਮੈਂ ਕਿਹਾ ਆਓ ਬਾਬਾ ਜੀ। ਉਹ ਜਦੋਂ ਹੋ ਗਿਆ ਨਾ ਅੱਧਾ ਘੰਟਾ, ਬਾਬਾ ਆਂਦਾ ਭੁੱਲਰ ਸਾਹਿਬ ਥੱਕੇ ਨਹੀਂ? ਮੈਂ ਤੇ ਥੱਕ ਗਿਆ। ਮੈਂ ਬਾਬਾ ਮੈਂ ਤੇ ਅਜੇ 2-3 ਘੰਟੇ ਸੇਵਾ ਕਰਾਉਂਦਾ, ਤੇਰੇ ਬੇੜਾ ਤਰੇ ਤੇਰਾ ਭਊ, ਮੈਂ ਤੇ ਚੱਲਿਆ ਹੀ।
ਵੀ ਉਹਨਾਂ ਇਰਾਦਾ ਨਾ ਵੀ ਇਹ ਲੀਡਰਾਂ ਨੂੰ ਫੋਟੋ ਖਿਚਾਉਣ ਲੱਗਾ ਨਾ। ਅੱਜ ਵੀ ਜਿੰਨੇ ਜਿੱਥੇ ਸੇਵਾ ਕਰਨੀ, ਆਪਾਂ ਕੋਈ ਫੋਟੋ ਖਿਚਾਉਣ ਦੇ ਜਾਂ ਕੋਈ ਪਬਲਿਸਿਟੀ ਦਾ ਨਹੀਂ ਚੱਕਰ ਹੈਗਾ, ਆਪਾਂ ਸੱਚੇ ਮਨੋਂ ਸੇਵਾ ਕਰਦੇ ਹਾਂ। ਤੇ ਸੇਵਾ ਕਿਉਂ ਕਰੀਦੀ ਆ, ਕਿਉਂ ਫੜੀਦੀ ਆ ਕਹੀ ਤੇ ਕਿਉਂ ਤੋੜਾ ਚੁੱਕੀਦਾ? ਜਿਹੜੇ ਸਾਡੇ ਹੁੰਦੇ ਨਾ ਵੋਟਰ ਸਪੋਰਟਰ ਜਾਂ ਵਰਕਰ, ਉਹ ਵੇਖੀ ਜਾਂਦੇ ਆ ਐਨੂੰ ਐਨੂੰ ਵੀ ਇਹ ਉਹ ਫਲਾਣਾ ਕੀ ਕਰਦਾ ਈ, ਢੀਂਗੜਾ ਕਰਦਾ ਈ। ਫਿਰ ਉਹਨਾਂ ਨੂੰ ਆਖੀਦਾ ਵੀ ਭਾਊ ਜੇ ਮੈਂ ਚੁੱਕਿਆ ਤੇ ਨਾਲ ਚੁੱਕੋ, ਇੱਥੇ 5-500, 700 ਬੰਦਾ ਉਤਰਾਂ ਤੁਰਿਆ ਫਿਰਦਾ ਹੁੰਦਾ। ਉਹ ਜਦੋਂ ਆਪਾਂ ਫੜ ਲਈਦੀ ਨਾ ਕਹੀ ਤੇ ਜਦੋਂ ਤੋੜਾ ਚੁੱਕ ਲਏ, ਫਿਰ 500-700 ਬੰਦੇ ਨੂੰ ਉਹਨੂੰ ਵੀ ਮਜਬੂਰਨ ਚੁੱਕਣਾ ਪੈਂਦਾ। ਜਿਹੜਾ ਕੋਈ ਕਵੇ ਨਾ ਵੀ ਅਸੀਂ ਆਹ ਕੀ ਕਰਦੇ ਆ, ਇਹ ਕਰਦੇ ਆ ਤੇ ਫੇਰ ਹੀ 500-700 ਬੰਦਾ ਜਿਹੜਾ ਵਿਹਲਾ ਬੰਨ੍ਹ ਤੇ ਤੁਰਿਆ ਫਿਰਦਾ ਹੁੰਦਾ, ਉਹ ਫੇਰ ਹੀ ਲੱਗਦਾ। ਤੇ ਜਦੋਂ ਆਪ ਲੱਗ ਪਈਦਾ, ਉਹ ਲਾਈਵ ਚੱਲਣ ਲੱਗ ਪੈਂਦਾ ਤੁਹਾਡੇ ਚੈਨਲਾਂ ਦੇ ਜ਼ਰੀਏ, ਜਿਹੜੇ ਜਿਹੜੇ ਭੈਣ ਭਰਾ ਵੇਂਹਦੇ, ਫਿਰ ਉਹ ਵੀ ਤੁਰ ਪੈਂਦੇ ਆ। ਫਿਰ 500-700 ਤੋਂ 5-7 ਹਜ਼ਾਰ ਲੋਕ ਹੋ ਜਾਂਦੇ ਆ। ਉਹਨਾਂ ਨੂੰ ਹੁੰਦਾ ਵੀ ਜੇ ਸਾਡਾ ਲੀਡਰ ਚੁੱਕਦਾ ਫਿਰਦਾ ਤੋੜੇ, ਮਿੱਟੀ ਨਾਲ ਲਿਬੜਿਆ ਫਿਰਦਾ, ਕਹੀ ਫੜਨ ਡਿਆ, ਮਿੱਟੀ ਨਾਲ ਮਿੱਟੀ ਹੋਣ ਡਿਆ, ਅਸੀਂ ਵੀ ਜਾ ਕੇ ਸੇਵਾ ਕਰੀਏ। ਮਕਸਦ ਇਹੋ ਹੀ ਹੁੰਦਾ ਵਾ ਵੀ ਜਿਹੜਾ ਬੰਨ੍ਹ ਆ ਉਹ ਬਾਜੇ, ਜਿਹੜੀ ਕੋਈ ਨੁਕਸਾਨ ਹੋਣਾ ਉਹ ਬਾਜੇ, ਸੰਗਤ ਵਾਜੇ। ਹੋਰ ਕੋਈ ਸਾਡੀ ਪਬਲਿਸਿਟੀ ਕਰਨ ਦਾ ਨਹੀਂ। ਤੇ ਜਿਹਨੂੰ ਕਿਸੇ ਨੂੰ ਸ਼ੱਕ ਆ ਨਾ, ਉਹ ਜਿੱਦਣ ਮਰਜ਼ੀ ਆ ਜੇ, ਕਹੀ ਵੀ ਫੜ ਲੇ ਨਾਲ ਵਾਲੇ, ਜਿਹਨੂੰ ਸ਼ੱਕ ਆ ਮੋਢੇ ਤੇ ਤੋੜਾ ਵੀ ਚੁੱਕ ਲੇ। ਤੇ ਤੋੜਾ ਵੀ ਆਪਾਂ ਬਰਾਬਰ ਚੁੱਕਾਂਗੇ, ਭਾਰਾ ਇਹ ਨਹੀਂ 20 ਕਿਲੋ ਮਿੱਟੀ ਵਾਲਾ, ਘੱਟੋ ਘੱਟ 70-70 ਕਿਲੋ ਮਿੱਟੀ ਪਾ ਕੇ ਚੁੱਕਾਂਗੇ। ਪਤਾ ਲੱਗ ਜੂਗਾ ਵੀ ਕਿਹੜਾ ਤਗੜਾ ਤੇ ਕਿਹੜਾ ਮਾੜਾ।
ਤਾਂ ਸਾਨੂੰ ਸਮਾਂ ਦੇਣ ਲਈ ਬਹੁਤ ਧੰਨਵਾਦ।
ਧੰਨਵਾਦ ਜੀ, ਧੰਨਵਾਦ।
ਤਾਂ ਵਾਕਈ ਬਿਲਕੁਲ ਗੱਲਾਂ ਸੱਚੀਆਂ ਨੇ, ਏਸੀ 'ਚ ਬਹਿ ਕੇ ਲੋਕਾਂ ਦੀ ਸੇਵਾ ਨਹੀਂ ਹੁੰਦੀ, ਸਿਰਫ ਫੋਟੋਆਂ ਹੀ ਖਿੱਚੀਆਂ ਜਾਂਦੀਆਂ ਨੇ। ਵਾਕਈ ਜੇ ਮਿਹਨਤ ਕਰਨੀ ਆ ਤੇ ਫਿਰ ਕਹੀ ਤੇ ਤੋੜੇ ਫਿਰ ਮੋਢੇ ਤੇ ਹੋਣੇ ਚਾਹੀਦੇ ਆ। ਵੱਧ ਤੋਂ ਵੱਧ ਸ਼ੇਅਰ ਵੀ ਕਰਿਓ। ਦੇਖਦੇ ਰਹੋ Punjab News. ਮੈਂ ਜਸਬੀਰ ਸਿੰਘ ਛੀਨਾ, ਤਰਨਤਾਰਨ।